ਕਰਦੀ ਹੀਟ ਸ਼ੋ?
ਨਹੀਂ, ਹਜੇ ਤਾਂ ਕੁਛ ਨਹੀਂ ਇਹਨੇ ਕਰਿਆ ਜੀ, ਹਜੇ ਤਾਂ ਲਿਆਂਦੀ ਨੂੰ 5-7 ਦਿਨ ਹੋਏ। ਉਹਨਾਂ ਕੋਲੇ ਕਹਿੰਦੇ ਸੀ ਕਰਦੀ ਆ।
ਉਹਨਾਂ ਕੋਲੇ, ਘੋੜੇ ਕੋਲੇ ਕਰਦੀ ਸੀ ਜਾਣੀ ਕਿ ਟੱਟੂ ਕੋਲੇ।
ਜਿਹੜਾ ਟੱਟੂ ਜਿਹਾ ਹੁੰਦਾ ਛੋਟਾ ਜੀ।
ਘੋੜੀ ਦੇ ਅੰਦਰ ਨੁਕਸ ਹੈਗਾ ਥੋੜਾ।
ਅੱਛਾ ਜੀ।
ਪਰ ਹੁਣ ਆਪਾਂ ਜੇ ਇਹਦੇ ਟੀਕੇ ਲਾਉਣੇ ਅੱਜ ਦੋ ਤਿੰਨ, ਦੋ ਟੀਕੇ ਤੁਹਾਨੂੰ ਦੇ ਜੂੰਗਾ ਤੇ ਟੱਟੂ ਲੈ ਆਓ।
ਹਾਂਜੀ।
ਇਹ ਹੁਣ ਵੀ ਪਿੱਛੇ ਦੀ ਹੀਟ 'ਚ ਸੀਗੀ।
ਕਿੰਨੇ ਦਿਨ ਪਹਿਲਾਂ?
ਇਹ ਤੋਂ ਹਾਂ ਮੇਰੇ ਸਾਹ 2-3 ਦਿਨ ਪਹਿਲਾਂ ਹੀ ਛੱਡੀ ਛੁੱਡੀ ਭਲਾ ਹੋਵੇ, ਮੈਂ ਤਾਂ ਮਨ ਹੀ ਅੱਕਿਆ ਪਿਆ ਸੀ।
ਕੋਈ ਨਹੀਂ, ਘੋੜੀ ਖਰੀ ਆ, ਕਾਹਨੂੰ ਮਾਣਾ ਪਾਉਣਾ।
ਚੰਗੀ ਆ, ਬਲੱਡ ਲਾਈਨ ਚੰਗੀ ਆ, ਪਤਾ ਨਹੀਂ ਹੁਣ ਤਾਂ ਬਾਦਲ ਵਾਲੇ ਦੀ ਰਾਜਾ ਸੀ।
ਅੱਛਾ।
ਹਾਂ, ਲਾਈਨ ਬਹੁਤ ਚੰਗੀ ਆ, ਪਰ ਉਹਦੇ ਵਾਂਗੂ ਹੁਣ ਤਾਂ ਅਕਾਤ ਆ। ਅੱਛਾ।
ਨੁਕਸ ਤਾਂ ਹੈਗਾ ਮਿੱਤਰਾ, ਪਰ ਘੋੜੀ ਤੇਰੀ ਗੱਭਣ ਹੋ ਜਾਊਗੀ।
ਹੂੰ।
ਇਲਾਜ ਚੱਲੂਗਾ, ਤੈਨੂੰ ਲਿਖ ਕੇ ਦਊਂਗਾ, ਦਵਾਈ ਦਊਂਗਾ ਮੈਂ ਕੋਲੋਂ, ਇੰਜੈਕਸ਼ਨ ਦਊਂਗਾ, ਲਾਉਣੇ ਆ।
ਠੀਕ ਹੈ।
ਜੇ 20 ਦਿਨਾਂ ਨੂੰ ਮਿਲਾਉਣੀ ਆ ਤੇ 20 ਦਿਨਾਂ ਨੂੰ ਵੀ ਮਿਲਾ ਸਕਦਾ।
ਹੁਣ ਲੰਘ ਗਈ ਹੀਟ ਇਹਦੀ?
ਹੁਣ ਹੀਟ ਹੈ ਨਹੀਂ ਗੀ।
ਹਾਂ, ਲੰਘ ਗਈ ਬਹੁਤ। ਇਹ ਇਹਦੀ ਹੀਟ ਜੀ ਘੱਟ ਤੋਂ ਘੱਟ 8-9 ਦਿਨ ਤੁਰੀ ਰਹਿੰਦੀ।
ਉਹੀ ਆ, ਹਾਰਮੋਨ ਇੰਬੈਲੈਂਸ ਆ ਇਹ।
ਹਾਂ।
ਹਾਰਮੋਨ ਇੰਬੈਲੈਂਸ ਦੇ ਵਿੱਚ ਇਦਾਂ ਜਾਨਵਰ ਕਰਦਾ।
ਘੋੜੇ ਅਸੀਂ ਛੱਡ ਕੇ ਹੰਭ ਕੇ, ਯਕੀਨ ਨਹੀਂ ਮੰਨਣਾ, ਸਾਡੇ ਕੋਲ ਮਾਰਵਾੜੀ ਸੀ, 10-10 ਘੋੜੇ ਵਿੱਚ ਚੱਲਣ
ਮੈਂ ਕਹਿੰਦਾ ਤੇਰੇ ਸਾਹਮਣੇ।
ਤਿਆਰੀ ਕਰ, ਇੱਥੇ ਰੱਖਣੀ।
ਤੇ ਮਲਾਈ ਮਲੂਈ ਕਦੋਂ ਕੁ ਦੀ ਭਲਾ?
ਇਹਨੂੰ ਟਾਈਮ ਹੋ ਗਿਆ ਹੋਣਾ ਮੇਰੇ ਹਿਸਾਬ ਨਾਲ 1.5 ਮਹੀਨੇ ਤੋਂ ਉੱਤੇ ਹੋ ਗਿਆ ਹੋਣਾ। ਬਸ ਬਸ ਬਸ।
ਬਸ।
ਇੱਥੋਂ ਨਹੀਂ ਖੜ ਹੁੰਦਾ, ਬਾਕੀ ਸਾਰਿਆਂ ਖੜਨਾ।
ਹੈਂ।
ਇਹ ਐਂ ਕਰਦੀ ਹੈ।
ਇਹਦੇ ਨੁਕਸ ਜ਼ਿਆਦੇ ਭੈਣ ਚੋਦ।
ਕੀ ਦੱਸਦੀ ਹੈ?
ਇਹ ਪ੍ਰੋਬਲਮ ਨਾ ਆ ਜਿਹੜੀ ਤੇਰੀ ਆ ਇਹ ਘੋੜੀ ਦੇ, ਇਹ ਘੋੜੀਆਂ 'ਚ ਬਹੁਤ ਆ ਪ੍ਰੋਬਲਮ।
ਹੂੰ।
ਇਹਦਾ ਇੱਕ ਸਾਈਜ਼ ਦਾ ਜਿਹੜਾ ਹੈਗਾ ਨਾ ਹੌਰਨ, ਉਹ ਵੱਡਾ ਹੈ।
ਹੂੰ। ਠੀਕ ਹੈ ਜੀ।
ਵੱਡਾ ਵੀ ਐ ਫਲੱਪੀ ਹੋਇਆ ਪਿਆ।
ਜਿਵੇਂ 2.5-3 ਮਹੀਨਿਆਂ ਦੀ ਗੱਭਣ ਹੁੰਦੀ ਆ,
ਠੀਕ ਹੈ।
ਉਹਨੂੰ ਪਹਿਲਾਂ ਆਪਾਂ ਨੂੰ ਸਾਈਜ਼ ਕਰਨਾ ਪੈਣਾ, ਉਹਦਾ ਟਰੀਟਮੈਂਟ ਕਰਨਾ ਪੈਣਾ।
ਸਵੈਲਿੰਗ ਜਿਵੇਂ ਕਹਿੰਦੇ ਸਵੈਲਿੰਗ ਹੋਈ ਵੀ ਆ।
ਸਵੈਲਿੰਗ ਕਹਿ ਲਾ ਬਸ।
ਹਾਂ, ਸਵੈਲਿੰਗ ਹੈ।
ਹਾਂ, ਇੱਕ ਸਾਈਡ ਨੂੰ ਆ, ਇੱਕ ਸਾਈਡ ਦਾ ਹੈ ਆ ਪਰ ਉਹ ਘੱਟ ਹੈ, ਇੱਕ ਵਾਲਾ ਤਾਂ ਬਾਹਲਾ ਜ਼ਿਆਦਾ ਆ, ਐਂ ਆਉਂਦਾ ਹੱਥ 'ਚ, ਜਦੋਂ ਕਿ ਉਹਦੀ ਆਹ ਸ਼ੇਪ ਆ ਦੋ ਉਂਗਲਾਂ ਦੀ, ਇਹ ਸ਼ੇਪ 'ਚ ਆਉਣਾ ਚਾਹੀਦਾ, ਉਹ ਐਂ ਹੱਥ 'ਚ ਆਉਂਦਾ ਪੂਰੇ ਰੁੱਗ 'ਚ।
ਠੀਕ ਹੈ।
ਅਤੇ ਆਪਾਂ 20 ਦਿਨਾਂ ਨੂੰ ਇਹਨੂੰ ਦੁਬਾਰਾ ਚੈੱਕ ਕਰਾਂਗੇ।
ਸਵੈਲਿੰਗ।
ਹੁਣ ਮੈਂ ਇਹਦਾ ਟਰੀਟਮੈਂਟ ਸ਼ੁਰੂ ਕਰਦਾ, ਇੰਜੈਕਸ਼ਨ ਦਊਂਗਾ ਤੈਨੂੰ ਅਤੇ ਆਪਾਂ ਲਾ ਕੇ ਅਤੇ 20 ਦਿਨਾਂ ਨੂੰ ਚੈੱਕ ਕਰਕੇ ਫਿਰ ਤੈਨੂੰ ਦੱਸੂਗਾ ਰਹਿੰਦੀ ਕਿ ਨਹੀਂ ਰਹਿੰਦੀ ਇਹ।
ਠੀਕ ਠੀਕ ਹੈ।
ਦਊਂਗਾ ਦਵਾਈ ਬਣਾ ਕੇ।
ਗੱਬਣ ਵੀ ਚੈੱਕ ਕਰ ਲੈਂਦੇ।
ਅੱਛਾ ਨਾ ਬੋਤਲ ਨਾਲ, ਹਾਂ ਉਹ ਤੇਲ ਨਾਲੋਂ ਵੀ ਚੰਗੀ ਆ।
ਹਾਂ, ਉਹ ਵਧੀਆ ਚੀਜ਼ ਹੈ, ਉਹਦੀ ਚਿਕਨਾਈ ਵੀ ਬਹੁਤ। ਹਾਂ, ਫੜ ਕੇ ਰੱਖ ਬਈ ਢੱਕ ਕੇ।
ਇਹ ਆਪਣੇ ਵਾਲੇ ਤੋਂ ਹੀ ਆ।
ਹਾਂਜੀ, ਇਹ ਘੋੜੀ ਨਵੀਂ ਲਈ ਸੀਗੀ, ਵੇਖੋ ਹੁਣ ਚਲੋ ਪਤਾ ਲੱਗ ਜੂ, ਸਾਹਮਣੇ ਆਏ ਆ। ਹਾਂ ਬਾਈ,
ਜੇ ਤੇਰੀ ਘੋੜੀ ਅੱਜ ਕੱਲ੍ਹ ਹੀਟ ਹੁਣ ਕੱਢ ਲਈ, ਅੱਜ ਮੰਨ ਲਾ ਅੱਜ ਕੱਢ ਲਈ ਤੇ ਮਿਲਾ ਦੇਂਗਾ?
ਕਿਹੜੀ?
ਕੋਈ ਵੀ ਘੋੜੀ ਐ ਨਹੀਂ, ਮੈਂ ਉਹ ਵੈਸੇ ਸਿੰਪਲ ਗੱਲ ਕਰਦਾ ਯਾਰ, ਇੰਨੀ ਗਰਮੀ 'ਚ ਸਾਲਾ ਔਖਾ ਹੋ ਜਾਂਦਾ ਬੱਚੇ ਦਾ।
ਹਾਂ, ਕਰਗੇ ਕਿ ਜੋ ਲੋਕੀ ਆਪਦੀ ਤਾਂ ਚਲੋ ਮੰਨ ਲਓ ਵੀ ਆਪਾਂ ਗਾਂਹ ਪਿਛਾਂਹ ਕਰ ਹੀ ਲੈਂਦੇ ਹਾਂ ਆਪਦੀ ਵੀ।
ਮੈਂ ਆਪਦੀ ਦੀ ਗੱਲ ਹੀ ਕਰਦਾ ਮੈਂ।
ਵੈਸੇ ਹੈ ਤਾਂ ਔਖਾ ਹੀ ਹੈ, ਜਿਹੜੀਆਂ ਸੂੰਦੀਆਂ ਨਾ ਤਾਂ ਬੱਚਾ ਸਿਰੇ ਵਾਲੀ ਗਾਂਹ ਨੂੰ ਸੂੰਦਾ, ਉਹ ਵੀ ਗਲਤ ਟਾਈਮ ਤੇ ਆਉਂਦਾ।
ਹਾਂ, ਲੋਕੀ ਨਹੀਂ ਹਾਂ,
ਸਾਡੀ ਤੇ ਇੱਕ ਆਹ ਸੂਈ ਵੀ, ਪਰ ਸੂਈ ਵੀ ਪਹਿਲਾਂ ਸੀ ਤੇ ਇਹਦਾ ਬੱਚਾ ਐਤਕੀ ਥੋੜਾ ਸੁਸਤ ਆ।
ਇਹਨੂੰ ਹੋ ਗਏ 30-32 ਦਿਨ।
ਹਾਂਜੀ,
ਕਿੰਨੇ ਹੋਏ ਅੱਜ?
ਮੇਰੇ ਹਿਸਾਬ ਨਾਲ ਬਸ ਇੱਥੇ ਕੁ ਜੀ ਹੋਊਗਾ ਜੀ,
32 ਦਿਨਾਂ ਦੀ ਸ਼ੋਅ ਕਰਦੀ ਹੈ।
ਮੰਨ ਕੇ ਚੱਲੋ। ਲਾ ਦੇ, ਲਾ ਦੇ ਮੂੰਗਾ। 8 ਅਪ੍ਰੈਲ ਆਏ।
8 ਮਈ ਨੂੰ 30,
ਬਸ ਉੱਤੇ ਆ ਥੋੜੇ ਦਿਨ ਦੰਦੇ।
ਅੱਜ ਕਿੰਨੀ ਆ?
ਅੱਜ 19 ਹੈ। 8 ਤੋਂ ਤੁਸੀਂ 10 ਹੀ ਰੱਖੋ, ਮੈਨੂੰ ਇੱਕ ਜੰਪ ਅਸੀਂ ਬਾਅਦ ਚ ਵੀ ਦਿੱਤਾ ਇਹਨੂੰ।
19। ਹਾਂ, 10 20, ਹਾਂ 35 ਬਸ।
ਹਾਂ, ਬਸ ਉਹੀ 35 35 40 ਦਿਨਾਂ ਦੇ ਵਿੱਚ ਵਿੱਚ। ਹਾਂ, ਉਹ ਕਈ ਵਾਰੀ ਮਾੜਾ ਮੋਟਾ ਜਾਨਵਰ ਗਰਮੀ ਨਾਲ।
ਆਹੋ, ਬੱਤੀਆਂ ਕਿੱਦਾਂ ਸ਼ੋਅ ਕਰਦੀ ਗਰਮੀ ਨਾਲ, ਐਡੀ ਕਿਹੜੀ ਗੱਲ ਆ, ਐਂ ਤਾਂ ਥੋੜ੍ਹੋ ਹੁਣ ਐਗਜ਼ੈਕਟ ਥੋੜ੍ਹੋ ਸਾਲਾ।
ਹਾਂ, ਨਾਰਮਲ। ਹਾਂ, ਇਹਦਾ ਛੱਡ ਦੇ ਤੇ ਹੁਣ ਲਾ, ਹੁਣ ਲਾ ਮੂਹਰਲੇ ਪੈਰ 'ਚ ਮਾੜਾ ਪੈਰ ਖਿੱਚ ਲਾ। ਹਾਂ, ਉਹ ਵੀ ਵਿਨੇ ਆਪਾਂ। ਨਾ, ਪੈਰ ਪਿੱਛੇ ਰੱਖ, ਤੇਰੇ ਗੂਠੇ ਤੇ ਰੱਖ ਦੂੰ, ਮੋਰ ਚੱਕਣਾ ਨਹੀਂ ਇਹਨੇ। ਇਹਦੇ ਲਾਗੇ ਡੂਰਾ ਫਰੋਜ਼ਨ ਲੋੜ ਹੀ ਨਹੀਂ।
ਨਾ ਕੀ ਲੋੜ ਆ, ਕੋਈ ਲੋੜ ਨਹੀਂ। ਉਹ ਇੱਥੋਂ ਤਾਂ ਡੰਡ ਲਾਉਣੇ, ਇੱਥੋਂ ਤਾਂ ਡੰਡ ਲੈਂਦੀ ਆ।
ਹਲਕੇ ਤੇ ਆ ਉੱਪਰ
ਜਦੋਂ ਤੁੰਨੀ ਆਉਣੇ ਉਹ ਅੰਦਰੋਂ ਬੰਨ ਨੂੰ ਹਟ ਜਾਣਾ, ਹਟ ਜਾਣਾ ਸਾਲਟ।
ਹਾਂ,
ਕਦੀ ਵੀ ਬਿਨਾਂ ਲੋੜ ਤੋਂ ਜਦੋਂ ਦਵਾਈ ਵਰਤੋਂਗੇ ਉਹਨੇ ਮਸਲਾ ਹੀ ਖੜਾ ਕਰਨਾ ਕੋਈ ਨਾ ਕੋਈ।
ਇਹਨੂੰ ਬੰਨ ਕੇ ਆਉਣੀ ਹੈ। ਹਾਂ,
ਹਾਂ, ਜੇ ਡਿਊਰਾ ਪ੍ਰੋਜਨ ਆਪਾਂ ਨੂੰ ਲੱਗਦਾ ਕੋਈ ਹੈਗੀ ਆ।
22 ਦਿਨ ਹੋ ਗਏ ਜੀ ਇਹਨੂੰ ਮਲਾਈ ਨੂੰ ਪਹਿਲਾਂ।
ਅੱਛਾ, ਮਲਾਈ ਵੀ ਆ।
ਹਾਂ।
ਨਹੀਂ, ਵਿਹਲੀ ਆ ਮਿੱਤਰਾ।
ਹਾਂ, ਉਹ ਦੂਜਾ 3-4 ਦਿਨ ਹੋ ਗਏ ਇਹਨੂੰ।
ਅੰਦਰ ਨੁਕਸ ਵੀ ਆ ਘੋੜੀ ਦੇ। ਐਂ ਮਿਲਾਉਣ ਦਾ ਨਹੀਂ ਫਾਇਦਾ।
ਠੀਕ ਹੈ ਜੀ।
ਇਹਦਾ ਆਪਾਂ ਨੂੰ ਇਲਾਜ ਕਰਨਾ ਪੈਣਾ। ਇੰਜੈਕਸ਼ਨ ਲਾਵਾਂਗੇ ਇੱਕ ਦੋ, ਇੱਕ ਦਿਨ ਪਾਊਡਰ ਦਊਂਗਾ।
ਠੀਕ ਹੈ ਜੀ।
ਉਹ ਆਪਾਂ ਦੇ ਕੇ ਫੇਰ ਇਹਨੂੰ 20 ਦਿਨਾਂ ਨੂੰ ਮਿਲਾਵਾਂਗੇ, ਘੋੜੀ ਰਹਿ ਜੂਗੀ ਪਹਿਲੇ ਜੰਪ ਤੇ।
ਠੀਕ ਹੈ ਜੀ।
ਐਂ ਤਾਂ ਐਵੇਂ ਮੱਥਾ ਮਾਰਨੀ। ਹੁਣ ਠੀਕ ਆ ਮਿੱਤਰਾ ਘੋੜੀ ਤੇਰੀ। ਘੋੜੀ ਤੇਰੀ ਠੀਕ ਆ ਅੰਦਰੋਂ ਹੁਣ। ਬਾਬੇ ਦੀ ਕਿਰਪਾ ਚਾਹੀਦੀ ਹੈ। ਇੱਕ ਟੀਕਾ ਮੈਂ ਇਹਦੇ ਲਾਉਣਾ, ਇੱਕ ਟੀਕਾ ਤੈਨੂੰ ਦੇ ਦਿੰਦਾ, ਤੂੰ ਲਾ ਲਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੂੰ ਅੱਜ ਹੈਗਾ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਸ਼ਾਮ ਨੂੰ ਜੰਪ ਦਵਾਉਣਾ।
ਹਾਂਜੀ। ਠੀਕ ਹੈ ਜੀ।
ਤੇ ਲਿਆ ਜੋ ਬਣਾ ਇੰਜੈਕਸ਼ਨ ਲਿਆ, ਪਰ ਬੜਾ ਮਾਰਦੀ ਇਹ। ਮਾਰੀ ਅੱਖ ਤੇ ਹੱਥ ਜਾ ਮਾਰ।
ਮਾੜਾ ਨਾ ਪਾਪਾ ਮਾਰੀ ਜਾਂਦੀ ਹੈ ਜੀ। ਕਿਉਂ ਜ਼ੋਰ ਮਾਰਦੀ ਆ?
ਇਹ ਤਾਂ ਪਿੱਛੇ ਨੂੰ ਕੁੜੀ ਇਹ ਪਿੱਛੇ ਨੂੰ ਡਿੱਗੀ ਆਉਂਦੀ ਹੈ ਤਾਂ।
ਨਾ ਓਏ।
27 28 ਦਿਨ ਉਹਦੇ ਨਾਲ ਮਗਰੋਂ ਇਹ, ਉਹਦੇ ਨਾਲ ਮਗਰੋਂ।
ਹੋਣਗੇ ਜੀ 16 ਅਪ੍ਰੈਲ ਨੂੰ। ਉਹਦੇ ਨਾਲ ਮਗਰੋਂ ਤੇ ਅੱਜ 19 ਹੈ।
ਹਾਂ ਹਾਂ, 27 28 ਦਿਨ, 27 28 ਦਿਨ।
ਚਲੋ
ਓਕੇ।
ਇਹ ਕਾਂਟੇ ਦਾ ਬੱਚਾ ਜਿਹੜਾ ਆਪਣੇ ਡੀਐਸਪੀ ਕੋਲੇ ਫਰੀਦਕੋਟ, ਉਥੋਂ।
ਅੱਛਾ, ਗੱਭਣ ਨੋ ਡਾਊਟ।
ਵਾਹਿਗੁਰੂ ਸੁੱਖ ਰੱਖੇ। ਤੇ ਇਹ ਇੱਕ ਜੰਪ ਤੇ ਹੀ ਰਹਿੰਦੀ ਆ ਤੇ ਦਿੰਦੀ ਵੀ ਵਿਸ਼ੇਰੀਆਂ ਤਿੰਨ ਇਹ ਤੋਂ ਪਹਿਲਾਂ ਆਈਆਂ। ਹੁਣ ਵੇਖੋ ਆ ਬੱਚੀ, ਇਹ ਦਿਲਬਾਗ ਦੀ ਪੋਤੀ ਆ, ਰਤਨ ਘੋੜਾ ਸੀਗਾ ਸਾਡੇ ਕੋਲੇ।
ਅੱਛਾ, ਤੇਰੇ ਆਪਦੇ ਕੋਲੇ?
ਮੇਰੇ ਬੇਲੀ ਨੇ ਅਸੀਂ ਇਕੱਠਾ ਲਿਆ ਸੀਗਾ, ਐਸਪੀ ਬੰਬ ਵਾਲੇ ਕੋਲੇ ਸੀਗਾ ਉਹ, ਬੜੇ ਵੱਡੇ ਕੱਦ ਦਾ ਸੀਗਾ, ਉਹਦੀ ਬੱਚੀ ਆ, ਮੱਥੇ ਪਟਾ ਕੱਲਾ।
ਅੱਛਾ ਅੱਛਾ, ਹਾਂ, ਕੰਨ ਕੁੰਨ ਬੜਾ ਟਿਕਾਣੇ ਤੇ ਆ।
ਹਾਂ
ਚੱਲ ਠੀਕ ਆ, ਕੋਈ ਨਹੀਂ, ਮਹਾਰਾਜ ਮਿਹਰ ਰੱਖੇ। ਹੁਣ ਲਿਆ ਉਹਨੂੰ ਫੜ। ਇਹ ਹੁਣ ਜਿਹੜੇ ਟੀਕੇ ਲਾਉਣੇ ਆ ਨਾ ਤੂੰ 72 72 ਘੰਟਿਆਂ ਬਾਅਦ ਲਾਉਣੇ ਆ।
ਹਾਂਜੀ, 72 72 ਘੰਟੇ ਦਾ।
ਅੱਜ ਤੋਂ 72 ਘੰਟੇ ਬਣਨੇ ਆ, ਉਦੋਂ ਅੱਗੇ ਫੇਰ 72 ਘੰਟੇ, ਉਦੋਂ ਅੱਗੇ ਫੇਰ 72 ਘੰਟੇ।
ਕਿੰਨੇ ਦਿਨ ਲੱਗਣੇ ਜੀ?
ਤਿੰਨ ਟੀਕੇ ਤੈਨੂੰ ਦਿੱਤੇ ਮੈਂ, ਇੱਕ ਮੈਂ ਲਾਤਾ, ਤਿੰਨ ਤਿੰਨ ਤੂੰ ਲਾਉਣੇ ਆ, 5 5 ml। ਅੱਜ ਹੈਗਾ
ਠੀਕ ਹੈ।
ਸੋਮਵਾਰ ਹੈ ਜੀ।
ਸੋਮਵਾਰ, ਮੰਗਲਵਾਰ 24, ਬੁੱਧਵਾਰ 48, ਵੀਰਵਾਰ 72।
ਹਾਂਜੀ।
ਵੀਰਵਾਰ, ਫਿਰ ਸ਼ੁੱਕਰਵਾਰ 24, ਸ਼ਨੀਚਰਵਾਰ 48, ਐਤਵਾਰ 72।
ਵੀਰ ਤੇ ਐਤਵਾਰ।
ਵੀਰਵਾਰ ਤੇ ਐਤਵਾਰ, ਫਿਰ ਸੋਮਵਾਰ 24, ਮੰਗਲਵਾਰ 48 ਤੇ ਬੁੱਧਵਾਰ 72। ਵੀਰ, ਐਤ ਤੇ ਬੁੱਧ, ਇਹ ਨੋਟ ਕਰ ਲਈ, ਨਹੀਂ ਤਾਂ ਬਣਾ ਲਈ।
ਬਸ ਟੀਕਾ ਹੀ ਲਾਉਣਾ। ਠੀਕ ਆ, ਉਹ ਤਾਂ ਮੈਂ ਲਿਖ ਲੂੰਗਾ ਨਾ, ਹੁਣ ਟਾਈਮ ਹੀ ਲਿਖ ਲਾਂਗਾ।
ਹਾਂ, ਟਾਈਮ ਵੀ ਨਾਲ ਨੋਟ ਕਰਨੀ, ਫਿਰ ਰਿਜ਼ਲਟ ਤਾਂ ਹੀ ਆ ਵੀਰਿਆ।
ਹੂੰ।
ਕਿਉਂ ਹੈ ਬਿਮਾਰੀ ਤਾਂ ਬਿਮਾਰੀ ਆ ਸਾਲੀ। ਬਸ ਓਏ ਬਾਹਰ ਲਿਆਓ ਯਾਰ।
ਰਸਾ ਲਿਆ ਨਾ ਇਹਦਾ, ਤੈਨੂੰ ਪਤਾ ਇਹ ਕਰਨ ਲੱਗ ਜਾਂਦੀਆਂ ਵਿੱਚ ਇਕੱਠੀਆਂ ਖੜੀਆਂ ਕਰਕੇ।
ਇਹ ਆਪਣੇ ਵਾਲੇ ਦੀ ਵੀ।
ਹਾਂਜੀ।
ਆਹੋ ਯਾਰ, ਬੱਚਾ ਆਪ ਸਾਲੇ ਤੇ ਕਿੰਨਾ ਸ਼ਬਕਾ ਤੇ ਬੱਚੇ ਤੇ ਨਹੀਂ
ਇਹਦਾ ਮਾਂ ਦੀ ਬਹੁਤ ਜ਼ਿਆਦਾ ਚੰਗੀ ਸੀਗੀ। ਜੇ ਤੁਹਾਨੂੰ ਹੋਵੇ ਇਹਦੇ ਬਾਰੇ ਚਮੇਲੀ ਬਾਰੇ, ਐਸਐਚ ਚਮੇਲੀ, ਉਹਦੇ ਘਰੇ ਜੰਮਿਆ।
ਆ। ਉਹ ਤੋਂ ਲਿਆ।
ਹਾਂ, ਉਹਦੇ ਘਰੇ ਜੰਮਿਆ, ਉਹਦੇ ਦੋ ਦੰਦ ਲਿਆ ਸੀ। ਤੇ ਸਾਡੇ ਆਪਦੇ ਘੋੜੇ ਦਾ ਹੀ ਪਵਨ ਦਾ, ਪਵਨ ਵੀ ਸਾਡੇ ਕੋਲ ਹੀ ਸੀਗਾ ਜੀ।
ਅੱਛਾ।
ਤੇ ਪਵਨ ਦੇ ਜਿੰਨੇ ਵੀ ਬੱਚੇ ਜੰਮੇ ਹੋਣੇ, ਕੋਈ ਵੀ 62 63 65 ਤੋਂ ਘੱਟ ਤਾਂ ਕਦੇ ਵੀ ਵਛੇਰੀਆਂ ਵੀ ਹੈ ਮਾਰਕੀਟ ਦੇ ਵਿੱਚ ਉਹਦੇ ਘੱਟ ਰਿਹਾ।
ਹੂੰ।
ਉਹ ਤੇਰੇ ਕੋਲ ਪਹਿਲਾਂ ਗੁਰਦਾਸਪੁਰ ਰਹਿ ਗਿਆ ਬੜਾ ਚਿਰ, ਉੱਥੇ ਲੋਪ ਰਹਿ ਗਿਆ ਉਹ।
ਹੂੰ।
ਹੁਣ ਉਹ ਜਾ ਵੜਿਆ ਭਾਗੀ ਬਾਂਦਰ।
ਹੂੰ।
ਹੁਣ ਉਹਦੇ ਉੱਥੇ ਚੰਗੀ ਇਹਦਾ ਚੱਲੀ ਜਾਂਦੇ ਬੱਚੇ ਬਹੁਤ ਚੰਗੇ ਚੰਗੇ ਖੜੇ ਆ ਆਪਣੇ, ਇਹਦੇ ਘੋੜੇ ਦੇ ਬਹੁਤ ਚੰਗੇ ਖੜੇ ਆ। ਇਹਦੇ ਕੋਲੇ ਭਲੂਰ ਵਾਲੇ ਕਾਲੇ ਕੋਲੇ ਵਛੇਰੀ ਆ 66 ਇੰਚ ਦੀ ਆਪਣੇ ਘੋੜੇ ਦੀ ਪਹਿਲੀ, ਜਿਹੜਾ ਚਮੇਲੀ ਦੇ ਘਰੋਂ ਛੱਡਿਆ ਹੋਇਆ।
ਹੂੰ। ਅੱਛਾ, ਇਹਨੂੰ ਬਾਹਰ ਲਿਆਓਗੇ ਹੁਣ ਕਿ ਇੱਥੇ ਹੀ?
ਇੱਥੇ ਠੋਕ ਦਿੰਦੇ ਆ। ਪਰੇ ਪੁੱਤ, ਇਹ ਨਹੀਂ
ਆ ਲੈ ਫਿਰ ਤੂੰ ਹੀ ਠੋਕ ਦੇ, ਨਹੀਂ ਤਾਂ ਉਹ ਆਣਾ ਨਾ ਸਾਲੀ ਲੱਤ ਕੱਢ ਜੇ।
ਆ ਜਾਓ। ਨਹੀਂ ਨਹੀਂ, ਇਹ ਨਹੀਂ ਹਿਲਦੀ, ਇਹ ਨਹੀਂ ਹਿਲਦੀ ਬਿਲਕੁਲ ਵੀ।
ਫੜ ਪੁੱਤ ਓਏ, ਜੋ ਬਣਾਓ ਘੋੜੀ ਦੀ ਵੀਡੀਓ ਬਣਾ ਲਾ।
ਸਿਲੇ ਚ ਉਦੋਂ ਰਹਿ ਗਈ। ਉਹ ਤੋਂ ਬਾਅਦ ਦੋ ਵਾਰੀ ਫੇਰ ਡਾਕਟਰ ਨੇ ਕਹਿ ਵੀ ਰਹਿ ਗਈ, ਪਰ ਤੁਹਾਡੀ ਖਾਲੀ ਹੈ।
ਇੱਕ ਵਾਰੀ ਤਾਂ 2.5 ਮਹੀਨਿਆਂ ਤੋਂ ਹੀ ਆਖਿਆ ਸੀ ਨਾ, ਢਾਈ।
ਹਾਂ, 2.5 ਮਹੀਨਿਆਂ ਦਾ।
ਅੱਗੇ ਉਹ ਤੋਂ ਬਾਅਦ ਕਹਿੰਦੇ ਬੱਚਾ ਤੋਰ ਗਈ, ਪਤਾ ਪੁਤਾ ਕੋਈ ਨਹੀਂ ਲੱਗਿਆ ਵੀ ਤੋਰਿਆ ਜਾਂ।
ਹਾਂ, ਆ ਹੈ ਨਾ, ਪਤਾ ਲੱਗੇ।
ਹਾਂ।
ਇੱਕ ਵਾਰੀ ਸਾਡੇ ਸਾਹਮਣੇ ਸਿੱਟਿਆ ਨੇ ਪੰਜ ਟਾਣੇ ਦਿਨ ਚੈੱਕ ਕਰਾਈ ਅਸੀਂ ਤੇ ਉਹਨੇ ਪਹਿਲਾਂ ਪੰਜ ਕਹਿੰਦੇ ਬੱਚਾ ਪਾਸੇ ਕਰ ਬੈਠੇ ਸੀ। ਉਹ
ਹਾਂ, ਉਹਦੇ ਨੇ ਕਰ ਜਾਂਦਾ ਬੱਚੇ।
ਹਾਂ, ਦੂਜੇ ਨੰਬਰ ਤੇ ਉਹ ਵਧੀਆ ਸਿਰੇ 'ਚ ਭਾਈ।
ਇਹਦੇ ਉਹਦੇ ਨਾਲ ਨੁਕਸ ਘੱਟ ਆ, ਹੈ ਤਾਂ ਸਹੀ, ਉਹਦੇ ਨਾਲੋਂ ਘੱਟ ਆ। ਹੋ ਜੂ, ਇਹਦਾ ਵੀ ਹੱਲ ਹੋ ਜੂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹੋ ਜੂਗੀ ਸੈੱਟ।
ਹੀਟ ਕੱਢਦੀ ਹੈ ਮਾੜੀ ਜੀ ਵਾਸਤੇ ਥੋੜੀ ਕੱਢਦੀ।
ਇਹ ਆ ਰੌਲਾ ਲਈ ਵੀ ਅੱਗੇ ਮੌਸਮ ਡਾਲਾ ਗਰਮੀ ਦਾ ਆ ਰਿਹਾ ਅੱਗੇ, ਜੇ ਤਾਂ ਹੁਣ ਗਰਮੀ 'ਚ ਮਿਲਾਓਗੇ ਤਾਂ ਵੇਖ ਲਿਓ, ਜੇ ਛਡਾਉਣੀ ਹੀਟ ਤਾਂ ਤੁਹਾਡੀ ਇੱਛਾ।
ਹਾਂਜੀ।
ਨਹੀਂ, ਮਿਲਾਉਣਾ ਨਹੀਂ, ਬੱਚੇ ਸਹੀ ਸਹੀ ਕਰ ਲੈਣਾ।
ਹਾਂ, ਘੋੜੀਆਂ ਰਹਿ ਜਾਣਗੀਆਂ, ਇਹ ਮੈਂ ਗੱਲ ਦੀ ਛੋਟੀ ਦਿੰਨਾ, ਘੋੜੀਆਂ ਰਹਿ ਜਾਣਗੀਆਂ। ਮਿਲਾਉਣੀਆਂ ਜਾਂ ਨਹੀਂ ਮਿਲਾਉਣੀਆਂ, ਅੱਗੇ ਗਰਮੀ ਬਹੁਤ ਜ਼ਿਆਦਾ ਆ, ਮਗਰੋਂ ਬੱਚਾ ਪਾਲਣ ਦੀ ਤੁਹਾਨੂੰ ਬਹੁਤ ਸਮੱਸਿਆ ਆਉਣੀ ਆ।
ਹਾਂ, ਇਹ ਤਾਂ ਹੈ ਜੀ।
ਘੋੜੀ ਦੇ ਬੱਚਾ ਮਾਰ ਲਿਆ ਫਿਰ ਸਾਡਾ
ਜੇ ਆਪਾਂ ਅੱਗੇ ਜਾ ਕੇ, ਹਾਂ ਅੱਗੇ ਜਾ ਕੇ,
ਉਹਦਾ ਨੁਕਸਾਨ ਹੋਇਆ ਜੀ।
ਨੁਕਸਾਨ ਹੋ ਗਿਆ ਅੱਗੇ।
ਹਾਂ ਜੇ ਆਪਾਂ ਅੱਗੇ ਜਾ ਕੇ 10ਵੇਂ ਮਹੀਨੇ 9ਵੇਂ ਮਹੀਨੇ ਮਿਲਾਉਣੇ ਆ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਹਾਂ, ਫਿਰ ਸਹੀ ਇਹ ਕੋਈ ਨੁਕਸ ਹੈ।
ਠੀਕ ਹੈ ਜੀ।